ਪੰਜਾਬ ਦੇ ਵਿਕਾਸ ਦੇ ਲਈ ਪੰਜਾਬ ਸਰਕਾਰ ਕੰਮ ਕਰ ਰਹੀ ਹੈ, ਜਿਸ ਦੇ ਚਲਦਿਆਂ ਸੈਨਿਕ ਰੈਸਟ ਹਾਊਸ ਦੇ ਨਵੀਨੀਕਰਨ ਦਾ ਉਦਘਾਟਨ ਕੀਤਾ ਗਿਆ। ਸੋ ਇਸੇ ਦੌਰਾਨ ਸਰਕਾਰ ਨੇ ਸ਼ਹੀਦ ਪਰਿਵਾਰ ਨੂੰ ਪੰਜਾਹ ਲੱਖ ਦੀ ਜਗ੍ਹਾ ਇੱਕ ਕਰੋੜ ਦੀ ਰਾਸ਼ੀ ਜਾਰੀ ਕਰ ਦਿੱਤੀ ਹੈ। ਨਾਲ ਹੀ ਪਰਿਵਾਰ ਨੂੰ ਸਰਕਾਰੀ ਨੌਕਰੀ ਵੀ ਦਿੱਤੀ ਜਾਂਦੀ ਹੈ। ਜੋ ਕਿ ਦੇਸ਼ ਦੇ ਲਈ ਕੰਮ ਕਰਦਾ ਹੈ, ਸਰਕਾਰ ਉਹਨਾਂ ਦੇ ਲਈ ਕੰਮ ਕਰਦੀ ਹੈ। ਸਰਕਾਰ ਜਲਦ ਹੀ ਦਸ ਲੱਖ ਰੁਪਏ ਦਾ ਬੀਮਾ ਦੇਣ ਜਾ ਰਹੀ ਹੈ। ਸਰਕਾਰ ਨੇ ਲੋਕਾਂ ਨੂੰ ਨੌਕਰੀ ਦਿੱਤੀ, ਜਲਦ ਹੀ ਬਾਕੀ ਵਾਅਦੇ ਵੀ ਪੂਰੇ ਹੋਣਗੇ।
ਮਾਨ ਸਾਹਿਬ ਜਿਨ੍ਹਾਂ ਨੇ ਪੰਜਾਬ ਦੀ ਬਿਹਤਰੀ ਲਈ, ਪੰਜਾਬ ਦੇ ਵਿਕਾਸ ਲਈ ਲਗਾਤਾਰ ਪ੍ਰਯਾਸ ਕਰ ਰਹੇ ਨੇ, ਉਸ ਦੇ ਤਹਿਤ ਅੱਜ ਡਿਪਾਰਟਮੈਂਟ ਹੈਗਾ ਡਿਫੈਂਸ ਵੈਲਫੇਅਰ ਸਰਵਿਸਿਜ਼ ਦਾ, ਉਹਦੇ ਤਹਿਤ ਅੱਜ ਮੈਂ ਮਾਨ ਸਾਹਿਬ ਦੀ ਰਹਿਨੁਮਾਈ ਹੇਠ ਜ਼ਿਲ੍ਹਾ ਬਠਿੰਡਾ ਦੇ ਵਿੱਚ ਅੱਜ ਜੋ ਸੈਨਿਕ ਭਵਨ ਹੈ, ਉਹਦੇ ਵਿੱਚ ਜਿਹੜੇ ਸਾਡੇ ਕਮਰੇ ਬਣੇ ਸੀ, ਉਹਨਾਂ ਦੇ ਵਿੱਚ ਉਹਨਾਂ ਨੂੰ ਹੋਰ ਬਿਹਤਰ ਬਣਾ ਉੱਥੇ ਦਸ ਲੱਖ ਰੁਪਏ ਲਗਾ ਕੇ ਅਸੀਂ ਸਾਰੇ ਕਮਰੇ ਮੈਂ ਦੇਖੇ ਨੇ ਕਿ ਬਹੁਤ ਵਧੀਆ ਬਣਾਏ ਨੇ, ਕਿਉਂਕਿ ਮਾਨ ਸਾਹਿਬ, ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਵੈਸੇ ਵੀ ਐਕਸ ਸਰਵਿਸਮੈਨ ਦੇ ਨਾਲ ਬਹੁਤ ਜ਼ਿਆਦਾ ਪਿਆਰ ਹੈਗਾ। ਉਹ ਹਮੇਸ਼ਾ ਇਹਨਾਂ ਦੀ ਬਿਹਤਰੀ ਲਈ ਲਗਾਤਾਰ ਕੰਮ ਕਰੇ। ਜਾਣਦੇ ਹੋ ਕਿ ਜਿਹੜਾ ਪਹਿਲੇ ਪੰਜਾਹ ਲੱਖ ਹੁੰਦਾ ਸੀ ਕਿਸੇ ਸ਼ਹੀਦੀ ਪਰਿਵਾਰ ਨੂੰ, ਅਗਰ ਕੋਈ ਸਾਡਾ ਕੋਈ ਨੌਜਵਾਨ ਸ਼ਹੀਦ ਹੁੰਦਾ ਸੀ, ਉਸ ਨੂੰ ਅਸੀਂ ਹੁਣ ਇੱਕ ਕਰੋੜ ਰੁਪਈਆ ਜੋ ਹੈ ਉਹਨਾਂ ਦੇ ਪਰਿਵਾਰ ਨੂੰ ਪਲੱਸ ਇੱਕ ਨੌਕਰੀ ਦਿੰਦੇ ਹਾਂ ਔਰ ਨਾਲ ਜੋ ਹੈ ਪਰਿਵਾਰ 'ਚ ਕਿਸੇ ਤਰ੍ਹਾਂ ਦੀ ਕੋਈ ਕਮੀ ਨਾ ਆਏ, ਉਹਦੇ ਪਰਿਵਾਰ 'ਚ ਇੱਕ ਨੌਕਰੀ ਔਰ ਇੱਕ ਕਰੋੜ ਰੁਪਈਆ ਫਾਈਨੈਂਸ਼ੀਅਲੀ ਦਿੰਦੇ ਹਾਂ। ਇਹ ਹੈ ਸਾਡਾ ਕਿ ਅਸੀਂ ਕੋਈ ਜਿਹੜਾ ਸਾਡਾ ਦੇਸ਼ ਲਈ ਕੰਮ ਕਰਦਾ ਹੈ, ਅਸੀਂ ਉਹਨਾਂ ਦੇ ਪਰਿਵਾਰ ਲਈ, ਤਾਂ ਕਿ ਬਾਕੀਆਂ ਨੂੰ ਜੋ ਹੈ ਮਹਿਸੂਸ ਕਰਨ ਕਿ ਸਾਡੇ ਵਾਸਤੇ ਪ੍ਰਾਊਡ ਵਾਲੀ ਗੱਲ ਹੈਗੀ ਕਿ ਅਸੀਂ ਆਪਣੇ ਦੇਸ਼ ਵਾਸਤੇ ਜਾਨ ਗਵਾਈ ਹੈਗੀ ਹੈ। ਸੋ ਇਸ ਕਰਕੇ ਜੋ ਹੈ ਆਰਮੀ ਦੇ ਜਿੰਨੇ ਵੀ ਜਵਾਨ ਹੈਗੇ ਨੇ, ਉਹਨਾਂ ਦੀ ਜੋ ਭਲਾਈ ਦੇ ਹੋਰ ਵੀ ਉਹਨਾਂ ਦੀਆਂ ਜਿਹੜੀਆਂ ਪੈਨਸ਼ਨ ਵੀ ਇਨਕਰੀਜ਼ ਕੀਤੀਆਂ ਨੇ, ਉਹਦੇ ਨਾਲ ਜਿਹੜੇ ਬੈਨੀਫਿਟ ਬਾਕੀ ਵਧਾਏ ਨੇ। ਔਰ ਅੱਜ ਮੈਂ ਕਿਉਂਕਿ ਜੋ ਹੈ ਅਸੀਂ ਇਹਨਾਂ ਦਾ ਦੇਣਾ ਨਹੀਂ ਦੇ ਸਕਦੇ, ਖਾਸ ਕਰਕੇ ਐਕਸ ਸਰਵਿਸਮੈਨ ਦਾ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦਾ ਬਹੁਤ ਲੰਬਾ ਸਮਾਂ ਜੋ ਹੈ ਦੇਸ਼ ਲਈ ਬਤੀਤ ਕਰਦੇ ਨੇ, ਲਗਾਉਂਦੇ ਨੇ। ਸੋ ਅਸੀਂ ਹਮੇਸ਼ਾ ਇਹਨਾਂ ਹਾਜ਼ਰ ਹਾਂ ਔਰ ਮੇਰੇ ਨਾਲ ਬਠਿੰਡੇ ਤੋਂ ਐਮਐਲਏ ਸਾਹਿਬਾਨ, ਉਹਦੇ ਨਾਲ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਔਰ ਸਾਡੇ ਸਪੋਕਸਮੈਨ ਗਰਗ ਸਾਹਿਬ, ਅਸੀਂ ਸਾਰੇ ਹੀ ਜੋ ਹੈ ਇਕੱਠੇ ਹੋ ਕੇ ਇੱਥੇ ਆਏ ਹਾਂ। ਮੇਰੇ ਨਾਲ ਮੁਹੱਲਾ ਦੇ ਜਿਹੜੇ ਸਾਡੇ ਮੈਨ ਵੀ ਸਾਰੇ ਆਏ ਨੇ। ਸੋ ਮੇਰਾ ਕਹਿਣ ਦਾ ਭਾਵ ਹੈ ਕਿ ਪੰਜਾਬ ਸਰਕਾਰ ਅੱਜ ਸਾਰੇ ਪਾਸੇ ਤੁਸੀਂ ਦੇਖਦੇ ਹੋ ਸਾਰੇ, ਅਸੀਂ ਹੁਣੇ ਚਰਚਾ ਕਰ ਰਹੇ ਸੀ ਕਿ ਜੋ ਬਹੁਤ ਜਲਦੀ ਅਸੀਂ ਜੋ ਹੈ ਦਸ ਲੱਖ ਰੁਪਏ ਦਾ ਜੋ ਬੀਮਾ ਹੈ ਹਰ ਇਨਸਾਨ ਦਾ, ਪਰਿਵਾਰ ਦਾ, ਉਹ ਵੀ ਸ਼ੁਰੂ ਕਰਨ ਜਾ ਰਹੇ ਹਾਂ, ਤਾਂ ਕਿ ਆਮ ਤੌਰ ਤੇ ਹੁੰਦਾ ਸੀ ਕਿ ਜਦੋਂ ਆਦਮੀ ਬਿਮਾਰ ਹੁੰਦਾ ਸੀ, ਉਹਦੇ ਕੋਲ ਪੈਸੇ ਨਾ ਹੋਣ ਦੇ ਕਰਕੇ ਵਿਆਜੂ ਪੈਸੇ ਲੈ ਲੈਂਦਾ ਸੀ ਔਰ ਸਾਰਾ ਉਹਦਾ ਸਿਸਟਮ ਜਿਹੜਾ ਡਿਸਟਰਬ ਹੋ ਜਾਂਦਾ ਸੀ। ਸੋ ਅਸੀਂ ਆਉਣ ਵਾਲੇ ਸਮੇਂ 'ਚ ਹੋਰ ਬਹੁਤ ਸਾਰੀਆਂ ਸਹੂਲਤਾਂ ਦੇਣ।
ਸੋ ਮੈਨੂੰ ਪੂਰਾ ਯਕੀਨ ਹੈ ਕਿ ਅਸੀਂ ਆਉਣ ਵਾਲੇ ਸਮੇਂ 'ਚ ਜੋ ਹੈ
ਚਾਰ ਸਾਲ ਸਰਕਾਰ ਚੁੱਪ ਰਹਿੰਦੀ ਹੈ ਜੀ, ਪੰਜਵੇਂ ਸਾਲ ਜਾ ਕੇ ਕੰਮ ਕਰਨੇ ਸ਼ੁਰੂ ਕਰ ਦਿੰਦੀ ਹੈ। ਜਿਵੇਂ ਕਿ ਮਹਿਲਾਵਾਂ ਦੀ ਪੈਨਸ਼ਨ ਹਜੇ ਤੱਕ ਅਹ, ਹਜ਼ਾਰ ਰੁਪਏ ਜਿਹੜਾ ਪਾਉਣਾ ਸੀਗਾ, ਉਹ ਹਜੇ ਤੱਕ ਉਹਦੇ ਬਾਰੇ ਕੁਝ ਨਹੀਂ ਕੀਤਾ ਗਿਆ। ਲੇਕਿਨ ਲਾਸਟ ਵਾਲੇ ਸਾਲ
ਇਹ ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚ ਪਹਿਲੀ ਸਰਕਾਰ ਆਈ ਹੈ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦੀ, ਜਿਨ੍ਹਾਂ ਨੇ ਸਰਕਾਰ ਬਣਾਉਣ ਦੇ ਨਾਲ ਹੀ, ਬਣਨ ਦੇ ਬਾਅਦ ਨਾਲ ਹੀ ਲੋਕਾਂ ਨੂੰ ਨੌਕਰੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਇਹ ਪਹਿਲੀਆਂ ਸਰਕਾਰਾਂ ਹਨ ਜਿਹੜੀਆਂ ਕਿ ਅਖੀਰਲੇ ਸਾਲ ਤੇ ਜਾ ਕੇ ਨਾ ਦਿੰਦੀਆਂ ਸਨ। ਅੱਜ ਸੱਠ ਹਜ਼ਾਰ ਤੋਂ ਜ਼ਿਆਦਾ ਆਪਣੇ ਪੰਜਾਬ ਦੇ ਨੌਜਵਾਨਾਂ ਨੂੰ ਅਸੀਂ ਨੌਕਰੀਆਂ ਦਿੱਤੀਆਂ ਨੇ। ਉਹਦੇ ਨਾਲ ਹੋਰ ਬਹੁਤ ਸਾਰੇ ਕੰਮ ਕੀਤੇ ਨੇ, ਕਿਉਂਕਿ ਜਿਹੜੇ ਅਸੀਂ ਵਾਅਦੇ ਨਹੀਂ ਵੀ ਕੀਤੇ ਸੀ, ਉਹ ਵੀ ਵਾਅਦੇ ਲੋਕਾਂ ਦੇ ਨਾਲ ਦੇ ਰਹੇ ਹਾਂ। ਜਿੱਦਾਂ ਤੁਸੀਂ ਦੇਖਿਆ ਨਾ, ਜਿੱਦਾਂ ਮੈਂ ਕਿਹਾ ਮੈਡੀਕਲ ਜਿਹੜਾ ਹੈਗਾ ਅਸੀਂ ਫ੍ਰੀ ਕਰ ਰਹੇ ਹਾਂ, ਚਾਹੇ ਦਸ ਲੱਖ ਰੁਪਇਆ ਇੱਕ ਪਰਿਵਾਰ ਦਾ ਹੋਏਗਾ, ਇਹ ਵੀ ਬੜੀ ਵੱਡੀ ਇੱਕ ਉਪਲਬਧੀ ਹੋਏਗੀ। ਉਹਦੇ ਬਾਅਦ ਜਿਹੜਾ ਮਹਿਲਾਵਾਂ ਨੂੰ ਕੀਤਾ, ਅਸੀਂ ਕਿਹਾ ਸੀ ਦੇਵਾਂਗੇ, ਅਸੀਂ ਇਹ ਨਹੀਂ ਸੀ ਕਿਹਾ ਕਦੋਂ ਦੇਵਾਂਗੇ। ਸੋ ਅਸੀਂ ਸਰਕਾਰ ਜੋ ਸਾਡੀ ਬਣੀ ਹੈ, ਹੁਣ ਜਿਹੜਾ ਨੈਕਸਟ ਉਹੀ ਕੰਮ ਹੈ ਕਿ ਅਸੀਂ ਹਜ਼ਾਰ ਰੁਪਈਆ ਹਰ ਮਹਿਲਾਵਾਂ ਨੂੰ ਦੇਵਾਂਗੇ। ਇਹ ਪਹਿਲੀ ਸਰਕਾਰ ਹੈ ਜਿਹਨੇ ਕਿ ਆਪਣੇ ਵਾਅਦੇ ਜੋ ਕੀਤੇ ਉਸ ਤੋਂ ਵੀ ਜ਼ਿਆਦਾ ਨਿਭਾਏ, ਜਦ ਕਿ ਪਹਿਲੀਆਂ ਸਰਕਾਰਾਂ ਵਾਅਦੇ ਕਰਦੀਆਂ, ਨਿਭਾਉਂਦੀ ਕੋਈ ਨਹੀਂ ਸੀ। ਸੋ ਇਸ ਕਰਕੇ ਸਾਡੀ ਜੋ aamadmi ਪਾਰਟੀ ਸਰਕਾਰ ਹੈ, ਵਚਨਬੱਧ ਹੈਗੇ ਹਾਂ। ਔਰ ਤੁਸੀਂ ਦੇਖੋ ਕਿ ਤਕਰੀਬਨ ਪੰਤਾਲੀ ਹਜ਼ਾਰ ਕਿਲੋਮੀਟਰ ਆ ਸੜਕਾਂ ਬਣ ਰਹੀਆਂ ਪਿੰਡਾਂ ਦੀਆਂ। ਮੇਰੇ ਨਾਲ ਗਰਗ ਸਾਹਿਬ ਹੈਗੇ ਨੇ, ਸਾਡੇ ਸਪੋਕਸਮੈਨ ਨੇ, ਇਹ ਲਗਾਤਾਰ ਪ੍ਰੈਸ ਵਿੱਚ ਆ ਕੇ ਤੁਹਾਨੂੰ ਦੱਸਦੇ ਨੇ ਸਾਡੀਆਂ ਸਰਕਾਰ ਦੀਆਂ ਉਪਲਬਧੀਆਂ। ਸੋ ਇਸ ਕਰਕੇ ਜੋ ਅੱਜ ਖੁਸ਼ ਨੇ, ਸਾਰੀ ਜਨਤਾ ਪੰਜਾਬ ਦੀ ਖੁਸ਼ ਹੈ, ਕਿਤੇ ਕੋਈ ਗੱਲ ਨਹੀਂ ਬਾਤ ਨਹੀਂ, ਸਾਰੇ ਲੋਕੀ ਜਿਹਦਾ ਬਿਜਲੀ ਦਾ ਬਿੱਲ ਫ੍ਰੀ ਆ ਰਿਹਾ, ਗਰੀਬ ਆਦਮੀ ਵਾਸਤੇ ਬੜੀ ਵੱਡੀ ਇੱਕ ਸਹੂਲਤ ਹੁੰਦੀ ਜਦੋਂ ਤਿੰਨ ਹਜ਼ਾਰ ਰੁਪਈਆ ਮਹੀਨੇ ਦਾ ਬਚਦਾ, ਉਹਦੇ ਨਾਲ ਬੱਚਿਆਂ ਦਾ ਦੁੱਧ ਆਉਂਦਾ ਮਹੀਨੇ ਦਾ ਜਾਂ ਕਿਤਾਬਾਂ ਨੇ, ਉਹਦੀਆਂ ਹੋਰ ਲੋੜਾਂ ਪੂਰੀਆਂ ਹੁੰਦੀਆਂ ਨੇ। ਸੋ ਮਾਨ ਸਾਹਿਬ ਦੀ ਸਰਕਾਰ ਨੇ ਲਗਾਤਾਰ ਪੰਜਾਬ ਦੀ ਬਿਹਤਰੀ ਲਈ ਕੰਮ ਕਰ ਰਹੀ ਹੈ। ਅੱਜ ਆਪੋਜੀਸ਼ਨ ਵੀ ਜਿਹੜੀ ਹੈਗੀ, ਤੁਸੀਂ ਦੇਖੋ ਕੋਈ ਨਹੀਂ ਬੋਲਦੀ, ਚੁੱਪ ਕਿਉਂ ਹੈਗੀ ਹੈ? ਉਹਨੂੰ ਪਤਾ ਕਿ ਸਾਡੀ ਜੋ ਹੈਗੀ ਅਸੀਂ ਸਰਕਾਰ ਬਹੁਤ ਕੰਮ ਕਰ ਰਹੀ ਹੈ, ਉਹਨਾਂ ਕੋਲ ਨਹੀਂ ਹੈਗਾ, ਉਹਨਾਂ ਕੋਲ ਇਸ਼ੂ ਨਹੀਂ।
ਇਹ ਗੈਂਗਸਟਰ ਕਲਚਰ ਬੜਾ ਵੱਧ ਗਿਆ ਜੀ ਪੰਜਾਬ ਦੇ ਵਿੱਚ, ਹਰ ਦਿਨ ਕਤਲ ਹੋ ਰਹੇ, ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ।
ਦੇਖੋ, ਤੁਸੀਂ ਦੇਖਿਆ ਹੋਣਾ ਕਿ ਜਿਹੜਾ ਕਬੱਡੀ ਦਾ ਮੈਚ ਪਿੱਛੇ ਹੋਇਆ, ਉਹਦੇ ਵਿੱਚ ਨੋ ਡਾਊਟ ਕਿ ਉਹਨਾਂ ਨੇ ਆ ਕੇ ਅਚਾਨਕ ਆ ਕੇ ਧੋਖੇ ਦੇ ਨਾਲ ਉਹ ਸਾਡੇ ਪਲੇਅਰ ਦੀ ਮੌਤ ਕਰਤੀ, ਡੈਥ ਉਹਦੀ ਹੋ ਗਈ। ਤੁਸੀਂ ਦੇਖਿਆ ਦੋ ਦਿਨ ਬਾਅਦ ਰਿਜ਼ਲਟ ਜੋ ਤਾਂ ਆਇਆ ਤੁਹਾਡੇ ਸਾਹਮਣੇ ਹੈਗਾ। ਸੋ ਜਿਹੜਾ ਬੰਦਾ ਮਾੜੇ ਕੰਮ ਕਰੇਗਾ ਉਹਨੂੰ ਇੱਦਾਂ ਹੀ ਰਿਜ਼ਲਟ ਉਹਨਾਂ ਨੂੰ ਭੁਗਤਣਗੇ। ਕੋਈ ਬੰਦਾ ਮਾੜੇ ਕੰਮ ਕਰਕੇ ਤੇ ਆਰਾਮ ਨਾਲ ਨਹੀਂ, ਜਿਹੜਾ ਮਾੜੇ ਕੰਮ ਕਰੇਗਾ ਉਹਨੂੰ ਸਜ਼ਾ ਮਿਲੇਗੀ ਮਿਲੇਗੀ। ਇਹ ਸਾਡਾ ਪੂਰਾ ਵਚਨਬੱਧ ਹਾਂ। Thank you.
Sir, Bathinda ਦੇ ਵਿੱਚ ਆਏ ਹੋ ਤੁਸੀਂ, ਬਠਿੰਡਾ ਦੇ ਬੱਸ ਸਟੈਂਡ ਨੂੰ ਬਾਹਰ ਲਿਆਇਆ ਜਾ ਰਿਹਾ, ਐਮਐਲਏ ਸਾਹਿਬ ਵੀ ਤੁਹਾਡੇ ਨਾਲ ਨੇ। ਕਾਫੀ ਲੰਬੇ ਟਾਈਮ ਤੋਂ ਲੋਕ ਵਿਰੋਧ ਕਰ ਰਹੇ ਨੇ ਉਸ ਚੀਜ਼ ਦਾ, ਧਰਨਾ ਵੀ ਲੱਗਿਆ ਹੋਇਆ ਹੈ ਲੰਬੇ ਟਾਈਮ ਤੋਂ ਜੀ।
ਚਲੋ ਚੱਲੀਏ।
ਦੇਖੋ, ਤੇ ਇਹਨਾਂ ਦਾ ਇਲਾਕਾ ਹੈਗਾ, ਉਹਨਾਂ ਨੇ ਦੇਖੋ ਬੈਟਰੀ ਵਾਸਤੇ ਕਰਨਾ ਜੋ ਕਰਨਾ ਹੈਗਾ, ਬੱਸ ਸਟੈਂਡ ਬਣਨਾ ਚਾਹੀਦਾ ਤੇ ਅੱਛੀ ਗੱਲ ਹੈਗੀ। ਵੈਸੇ ਬੱਸ ਸਟੈਂਡ ਤੇ ਹਾਲੇ।